ਲੰਦਨ ਦੇ ਜਿਪਸੀ Harjeet Atwal ਜੀ ਲਿਖਦੇ ਨੇ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doabaradio ਦਾ ਮੰਚ। ਜਿਪਸੀ ਜਿਨ੍ਹਾਂ ਦੇ ਲਈ ਅਸੀਂ ਖਾਨਾ ਬਦੋਸ਼ ਸ਼ਬਦ ਵਰਤਦੇ ਹਾਂ, ਦੁਨੀਆ ਭਰ ਦੇ ਵਿੱਚ ਫੈਲੇ ਹੋਏ ਨੇ। ਇਕੱਲੇ ਲੰਦਨ ਲੰਦਨ ਦੇ ਵਿੱਚ ਹੀ ਤੀਹ ਹਜ਼ਾਰ ਜਿਪਸੀ ਕੈਂਪਾਂ ਦੇ ਵਿੱਚ ਵਸਦੇ ਹੈ ਜਾਂ ਆਉਂਦੇ ਜਾਂਦੇ ਰਹਿੰਦੇ ਨੇ। ਲੰਦਨ ਦੇ ਹਰ ਹਿੱਸੇ ਦੇ ਵਿੱਚ ਜਿਪਸੀਆਂ ਦੇ ਕੈਂਪ ਨੇ। ਪਿੱਛੇ ਜਿਹੇ ਟੈਲੀਵਿਜ਼ਨ ਉੱਪਰ ਇੱਕ ਪ੍ਰੋਗਰਾਮ ਦਿਖਾਇਆ ਗਿਆ ਸੀ ਜਿਸ ਦਾ ਨਾਂ ਸੀ my big fat gypsy wedding. ਇੱਕ ਸਰਵੇ ਦੇ ਮੁਤਾਬਕ ਇਸ ਪ੍ਰੋਗਰਾਮ ਨੂੰ ਨੱਬੇ ਲੱਖ ਲੋਕਾਂ ਨੇ ਦੇਖਿਆ। YouTube ਦੇ ਉੱਪਰ ਤਾਂ ਇਸ ਦੇ ਦਰਸ਼ਕ ਕਰੋੜਾਂ ਦੇ ਵਿੱਚ ਹੋਣਗੇ। ਜਿੱਥੇ ਆਮ ਲੋਕਾਂ ਦੇ ਵਿੱਚ ਇਹ ਪ੍ਰੋਗਰਾਮ ਬਹੁਤ ਪ੍ਰਸਿੱਧ ਹੋਇਆ, ਉੱਥੇ ਜਿਪਸੀ ਇਸ ਤੋਂ ਬਿਲਕੁਲ ਨਾ ਖੁਸ਼ ਨੇ। ਉਹਨਾਂ ਮੁਤਾਬਕ ਇਹ ਪ੍ਰੋਗਰਾਮ ਉਹਨਾਂ ਦੇ ਜੀਵਨ ਦੀ ਸਹੀ ਤਰਜਮਾਨੀ ਨਹੀਂ ਕਰਦਾ ਹੈ। ਜਿਪਸੀ ਜਾਂ ਖਾਨਾ ਬਦੋਸ਼ ਅਜਿਹੇ ਲੋਕ ਨੇ ਜੋ ਹਰ ਵੇਲੇ ਸਫ਼ਰ ਦੇ ਵਿੱਚ ਰਹਿੰਦੇ ਆ। ਭਾਰਤ ਦੇ ਵਿੱਚ ਖਾਨਾ ਬਦੋਸ਼ਾਂ ਦੇ ਕਈ ਰੂਪ ਜਿਹੜੇ ਸਾਨੂੰ ਮਿਲਦੇ ਨੇ। ਕੋਈ ਵੇਲਾ ਸੀ ਕਿ ਇਹ ਜਿਪਸੀ ਜਿਹੜੇ ਸਨ ਦੁਨੀਆ ਭਰ ਦਾ ਸਫ਼ਰ ਕਰਦੇ ਸਨ, ਪਰ ਪਿਛਲੀ ਸਦੀ ਤੋਂ ਸਰਹੱਦਾਂ ਕੁਝ ਜਿਹੜੀਆਂ ਨੇ ਅਜਿਹੇ ਕੰਟਰੋਲ ਵਿੱਚ ਦੀ ਲੰਘੀਆਂ ਕਿ ਪਾਸਪੋਰਟ ਬਗੈਰ ਬਹੁਤ ਸਾਰੇ ਮੁਲਕਾਂ ਦੇ ਵਿੱਚ ਦਾਖਲ ਹੋਣਾ ਅਸੰਭਵ ਹੋ ਗਿਆ। ਇਵੇਂ ਹੀ ਜਿਪਸੀਆਂ ਦੀਆਂ ਸਰਗਰਮੀਆਂ ਦੇ ਸਮੇਤ ਜਿਹੜੀਆਂ ਨੇ ਉਹ ਵੀ ਸਰਗਰਮੀਆਂ ਸੀਮਤ ਹੋ ਗਈਆਂ, ਕਿਉਂਕਿ ਇਹਨਾਂ ਦੇ ਡੀ ਐਨ ਏ ਦੇ ਵਿੱਚ ਘੁੰਮਣਾ ਫਿਰਨਾ ਜਿਹੜਾ ਮਿਲਦਾ ਹੈ, ਸੋ ਇਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਟਰੈਵਲ ਕਰਦੇ ਹੀ ਰਹਿੰਦੇ ਆ। ਬਹੁਤ ਸਾਰੇ ਜਿਪਸੀਆਂ ਨੇ ਦੂਜੇ ਦੇਸ਼ਾਂ ਦੇ ਵਿੱਚ ਜਾਣ ਦੇ ਲਈ ਕਾਗਜ਼ ਪੱਤਰ ਬਣਾਏ ਹੋਏ ਨੇ, ਕਿਉਂਕਿ ਬਹੁਤੇ ਜਿਪਸੀਆਂ ਦਾ ਕੋਈ ਸਹੀ ਟਿਕਾਣਾ ਨਾ ਹੋਣ ਕਰਕੇ ਇਹਨਾਂ ਦੀ ਸਹੀ ਜਨ ਗਣਨਾ ਜਿਹੜੀ ਹੈ ਨਹੀਂ ਮਿਲਦੀ ਹੈ। ਇੱਕ ਰਿਪੋਰਟ ਦੇ ਮੁਤਾਬਕ ਯੂਕੇ ਦੇ ਵਿੱਚ ਤਿੰਨ ਲੱਖ ਜਿਪਸੀ ਨੇ, ਅਮਰੀਕਾ ਦੇ ਵਿੱਚ ਇੱਕ ਇੱਕ ਲੱਖ ਚੌਂਹਠ ਹਜ਼ਾਰ ਜਿਪਸੀ ਘੁੰਮਦੇ ਨੇ। ਲੰਦਨ ਦੇ ਵਿੱਚ ਤੀਹ ਹਜ਼ਾਰ ਗਿਣਤੀ ਦੇ ਵਿੱਚ ਸਰਵੇ ਦੇ ਅਨੁਸਾਰ ਹੈ। ਵੀਹ ਸੌ ਗਿਆਰਾਂ ਦੀ ਜਨਗਣਨਾ ਦੇ ਵਿੱਚ ਪਹਿਲੀ ਵਾਰ ਜਿਪਸੀਆਂ ਨੂੰ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਮੁਤਾਬਕ ਲੰਦਨ ਦੇ ਵਿੱਚ ਇਹਨਾਂ ਦੀ ਗਿਣਤੀ ਅੱਠ ਹਜ਼ਾਰ ਇੱਕ ਸੌ ਜਿਹੜਾ ਉਣਹੱਤਰ ਸੀ। ਦੋ ਹਜ਼ਾਰ ਅੱਠ ਦੇ ਵਿੱਚ ਹੋਈ ਇੱਕ ਸਟੱਡੀ ਦੇ ਮੁਤਾਬਕ ਲੰਦਨ ਦੇ ਵਿੱਚ ਜਿਪਸੀਆਂ ਦੀ ਗਿਣਤੀ ਸਤਾਰਾਂ ਹਜ਼ਾਰ ਛੇ ਸੌ ਚੌਂਹਠ ਸੀ। ਯੂਕੇ ਦੇ ਵਿੱਚ ਜਿਪਸੀਆਂ ਦੀਆਂ ਦੋ ਕਿਸਮਾਂ ਨੇ, ਇੱਕ ਟਰੈਵਲਰਸ ਤੇ ਦੂਜੇ ਨੇ ਰੋਮਾਨੀਕਲਸ। ਟਰੈਵਲਸ ਟਰੈਵਲਰਸ ਜਿਹੜੇ ਨੇ ਉਹਨਾਂ ਦਾ ਮੂਲ ਆਇਰਲੈਂਡ ਨਾਲ ਜੁੜਦਾ ਹੈ ਤੇ ਰੋਮਾਨੀਕਲਸ ਦਾ ਪਿਛੋਕੜ ਜਿਹੜਾ ਹੈ ਭਾਰਤ ਦੇ ਸੂਬੇ ਰਾਜਸਥਾਨ ਦੇ ਨਾਲ ਜੁੜਦਾ ਹੈ। ਯੂਕੇ ਦੇ ਵਿੱਚ ਉਹ ਵਸਦੇ ਰੋਮਾਨੀਕਲਜ਼ ਦੇ ਮੁੱਖ ਦੋ ਗਰੁੱਪ ਨੇ ਜੋ ਉੱਤਰੀ ਯੂਕੇ ਦੇ ਵਿੱਚ, ਨਾਰਥ ਦੇ ਵਿੱਚ ਜਾਣੀ ਕਿ ਵਸਦੇ ਹੈ ਤੇ ਉਹਨਾਂ ਨੂੰ ਨਾਰਥ ਰੋਮਾਨੀ ਕਹਿੰਦੇ ਨੇ ਤੇ ਦੱਖਣ ਦੇ ਵਿੱਚ ਵਸਣ ਵਾਲਿਆਂ ਨੂੰ ਸਾਊਥ ਰੋਮਾਨੀ ਕਿਹਾ ਜਾਂਦਾ ਹੈ। ਇੱਕ ਧਾਰਨਾ ਦੇ ਮੁਤਾਬਕ ਜਦ ਮਹਾਰਾਣੀ ਪ੍ਰਤਾਪ ਸੋਲ੍ਹਵੀਂ ਸਦੀ ਦੇ ਵਿੱਚ ਗੱਦੀ ਗੁਆ ਚੁੱਕੀ ਸੀ ਤਾਂ ਉਸਦੇ ਕਬੀਲੇ ਦੇ ਰਾਜਪੂਤਾਂ ਨੇ ਸਹੁੰ ਖਾਧੀ ਸੀ ਕਿ ਜਦ ਤੱਕ ਆਪਣੀ ਮਾਤ ਭੂਮੀ ਨੂੰ ਦੁਬਾਰਾ ਜਿੱਤ ਨਹੀਂ ਲੈਂਦੇ ਅਸੀਂ, ਉਹ ਟਿਕ ਕੇ ਨਹੀਂ ਬੈਠਣਗੇ। ਪੰਜਾਬ ਦੇ ਵਿੱਚ ਘੁੰਮਦੇ ਗੱਡੀਆਂ ਵਾਲੇ ਉਹੀ ਰਾਜਪੂਤ ਨੇ, ਪਰ ਗਿਆਰ੍ਹਵੀਂ ਸਦੀ ਦੇ ਵਿੱਚ ਇਹ ਲੋਕ ਰਾਜਸਥਾਨ ਦੇ ਵਿੱਚੋਂ ਉੱਠ ਕੇ ਯੂਰਪ ਵੱਲ ਨੂੰ ਕਿਉਂ ਉੱਠ ਤੁਰਦੇ ਨੇ, ਇਸ ਦੇ ਬਾਰੇ ਕੋਈ ਸਹੀ ਕਹਾਣੀ ਨਹੀਂ ਮਿਲਦੀ ਹੈ। ਆਇਰਿਸ਼ ਟਰੈਵਲਰਸ ਆਇਰਲੈਂਡ ਦੇ ਵਿੱਚੋਂ ਸੋਲ੍ਹਵੀਂ ਸਦੀ ਦੇ ਵਿੱਚ ਉਖੜਦੇ ਹਨ ਜਦ ਕ੍ਰੋਮਵੈਲੀਅਨ ਆਇਰਲੈਂਡ ਉੱਪਰ ਕਬਜ਼ਾ ਕਰ ਲੈਂਦਾ ਹੈ। ਉਹ ਅਜਿਹੇ ਉਖੜੇ ਕਿ ਮੁੜ ਕੇ ਵਸ ਨਾ ਸਕੇ। ਬਹੁਤੇ ਲੋਕ ਟਰੈਵਲਰਸ ਤੇ ਜਿਪਸੀਆਂ ਨੂੰ ਇੱਕੋ ਹੀ ਸਮਝਦੇ ਨੇ। ਇਹ ਦੇਖਣ ਨੂੰ ਲੱਗਦੇ ਵੀ ਇੱਕੋ ਜਿਹੇ ਨੇ ਤੇ ਇਹਨਾਂ ਦੀ ਬੋਲੀ ਦੇ ਵਿੱਚ ਵੀ ਬਹੁਤ ਥੋੜ੍ਹਾ ਫਰਕ ਹੈ। ਰੋਮਾਨੀਕਲਜ਼ ਦੀ ਬੋਲੀ ਨੂੰ ਐਂਗਲੋ ਰੋਮਾਨੀ ਆਖਦੇ ਨੇ ਤੇ ਟਰੈਵਲਰਸ ਦੀ ਬੋਲੀ ਸ਼ੈਲਟਾ ਹੈ, ਪਰ ਦੋਨਾਂ ਨੂੰ ਅੰਗਰੇਜ਼ੀ ਦਾ ਤੁੜਕਾ ਲੱਗਿਆ ਹੋਇਆ ਹੋਣ ਦੇ ਲੱਗਾ ਹੋਣ ਦੇ ਦੋਵੇਂ ਹੀ ਹੋਣ ਦੇ ਨਾਲ ਦੋਵੇਂ ਹੀ ਇੱਕੋ ਜਿਹੀ ਧੁਨੀ ਪੈਦਾ ਕਰਦੀਆਂ ਨੇ। ਰੋਮਾਨੀਕਲਜ਼ ਦੀ ਬੋਲੀ ਦੇ ਵਿੱਚ ਹਾਲੇ ਵੀ ਬਹੁਤ ਸਾਰੇ ਸ਼ਬਦ ਭਾਰਤੀ ਨੇ। ਰੋਮਾਨੀਕਲਜ਼ ਜਿਪਸੀ ਗਿਆਰ੍ਹਵੀਂ ਸਦੀ ਦੇ ਵਿੱਚ ਭਾਰਤ ਤੋਂ ਤੁਰਦੇ ਹੈ, ਪਰ ਇਹਨਾਂ ਹਾਜ਼ਰੀ ਆ ਕੇ ਸੰਨ ਪੰਦਰਾਂ ਸੌ ਛੇ ਦੇ ਵਿੱਚ ਸਕਾਟਲੈਂਡ ਦੇ ਵਿੱਚ ਲੱਗਦੀ ਹੈ। ਜਦੋਂ ਇਹ ਉੱਥੇ ਰਿਕਾਰਡਡ ਹੁੰਦੇ ਨੇ, ਉਦੋਂ ਕੁ ਹੀ ਆਇਰਲੈਂਡ ਦੇ ਵਿੱਚੋਂ ਟਰੈਵਲਰਸ ਜਿਹੜੇ ਸਨ, ਟਰੈਵਲਸ ਉੱਠਦੇ ਨੇ। ਯੂਕੇ ਦੇ ਵਿੱਚ ਇਹਨਾਂ ਦੋਨਾਂ ਕਿਸਮਾਂ ਦੇ ਜਿਪਸੀਆਂ ਨੂੰ ਕਦੇ ਵੀ ਚੰਗਾ ਨਹੀਂ ਸਮਝਿਆ ਗਿਆ। ਯੂਰਪ ਦੇ ਵਿੱਚ ਵੀ ਇਹੀ ਹਾਲਾਤ ਨੇ, ਸਕੈਂਡੀਨੇਵੀਆ 'ਚ ਵੀ ਇਹੀ ਹਾਲਾਤ ਨੇ, ਕਿਉਂਕਿ ਉਹਨਾਂ ਨੂੰ ਕੋਈ ਕੰਮ ਨਹੀਂ ਦਿੰਦਾ ਜਾਂ ਉਹ ਪੜ੍ਹਦੇ ਲਿਖਦੇ ਬਹੁਤ ਘੱਟ ਹੈ, ਚੋਰੀਆਂ ਚਕਾਰੀਆਂ ਦੇ ਵਿੱਚ ਜਾਂ ਉਹਨਾਂ ਦਾ ਜਿਹੜਾ ਕਰੈਕਟਰ ਹੈ ਥੋੜ੍ਹਾ ਜਿਹਾ ਡਾਊਨ ਮੰਨਿਆ ਜਾਂਦਾ ਹੈ, ਰਹਿਣਾ ਸਹਿਣਾ ਥੋੜ੍ਹਾ ਜਿਹਾ ਉਹਨਾਂ ਦਾ ਵੱਖਰੇ ਢੰਗ ਦਾ ਹੈ ਅਤੇ ਤਾਂ ਕਰਕੇ ਲੋਕ ਪਸੰਦ ਨਹੀਂ ਕਰਦੇ ਜ਼ਿਆਦਾ। ਪੰਜ ਸਦੀਆਂ ਪਹਿਲਾਂ ਵੀ ਨਹੀਂ ਅਤੇ ਅੱਜ ਵੀ ਨਹੀਂ, ਕਿਉਂਕਿ ਇਹਨਾਂ ਲੋਕਾਂ ਨੇ ਇੱਕ ਥਾਂ ਟਿਕ ਕੇ ਨਹੀਂ ਬਹਿਣਾ ਹੁੰਦਾ। ਇਸ ਦੇ ਲਈ ਜਿਸ ਇਲਾਕੇ ਦੇ ਵਿੱਚ ਇਹ ਰੁਕੇ ਹੁੰਦੇ ਨੇ, ਉੱਥੇ ਹੁੰਦੀਆਂ ਚੋਰੀਆਂ ਚੁਕਾਰੀਆਂ ਇਹਨਾਂ ਦੇ ਨਾਲ ਲੱਗਦੀਆਂ ਰਹਿੰਦੀਆਂ ਨੇ। ਜਿੱਦਾਂ ਕਿ ਆਪਣੇ ਪਿੰਡਾਂ 'ਚ ਜਾਂ ਸ਼ਹਿਰਾਂ ਦੇ ਵਿੱਚ ਦਸ ਨੰਬਰੀਆਂ ਹੁੰਦੇ ਸੀ, ਲਿਸਟ ਹੁੰਦੇ ਸੀ, ਸਭ ਤੋਂ ਪਹਿਲਾਂ ਇਹਨਾਂ ਨੂੰ ਚੱਕਿਆ ਜਾਂਦਾ। ਇਹਨਾਂ ਦੇ ਵਿੱਚ ਕੁਝ ਜਰਾਇਮ ਪੇਸ਼ਾ ਲੋਕ ਵੀ ਜਿਹੜਾ ਹੋ ਵੀ ਸਕਦੇ ਨੇ। ਇੱਕ ਸਮੇਂ ਦੇ ਉੱਤੇ ਇਹਦਾ ਇਹਨਾਂ ਦਾ ਜਿਹੜਾ ਅਕਸ ਇੰਨਾ ਵਿਗੜਿਆ ਕਿ ਇੰਗਲੈਂਡ ਦੇ ਕਿੰਗ ਐਡਵਰਡ ਛੇਵੇਂ ਨੇ ਇਹਨਾਂ ਨੂੰ ਇੰਗਲੈਂਡ ਦੇ ਵਿੱਚ ਵੜਨ ਤੋਂ ਰੋਕ ਦਿੱਤਾ ਸੀ। ਜਿਹੜੇ ਜਿਸਪੀ ਜਿਪਸੀ ਜਿਹੜੇ ਸਨ ਦੇਸ਼ ਦੇ ਵਿੱਚ ਹਾਜ਼ਰ ਸਨ, ਉਹਨਾਂ ਨੂੰ ਸੋਲਾਂ ਦਿਨਾਂ ਦੇ ਵਿੱਚ ਵਿੱਚ ਮੁਲਕ ਛੱਡ ਕੇ ਚਲੇ ਜਾਣ ਦਾ ਹੁਕਮ ਹੋ ਗਿਆ ਸੀ।
ਪੰਦਰਾਂ ਸੌ ਛਿਆਨਵੇਂ ਦੇ ਵਿੱਚ ਛੋਟੇ-ਮੋਟੇ ਜੁਰਮਾਂ ਕਾਰਨ ਇੱਕ ਸੌ ਛੇ ਜਿਪਸੀ ਮਰਦਾਂ ਔਰਤਾਂ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ ਤੇ ਨੌਂ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਵੀ ਦਿੱਤਾ ਗਿਆ ਸੀ। ਸਮੇਂ-ਸਮੇਂ ਇਹਨਾਂ ਦੇ ਖਿਲਾਫ ਸਖਤ ਕਾਨੂੰਨ ਵੀ ਬਣਦੇ ਰਹੇ। ਸਤਾਰ੍ਹਵੀਂ ਸਦੀ ਦੇ ਵਿੱਚ ਸੈਮੂਅਲ ਰਿਡ ਨਾਂ ਦਾ ਲੇਖਕ ਯੂਕੇ ਦੇ ਵਿੱਚ ਰਹਿਣ ਵਾਲੇ ਜਿਪਸੀਆਂ ਦੇ ਹੱਕ ਦੇ ਵਿੱਚ ਭੁਗਤਿਆ। ਉਸਨੇ ਇਹਨਾਂ ਦੇ ਨਾਲ ਹਮਦਰਦੀ ਪੈਦਾ ਕਰਦਾ ਕਾਫੀ ਕੁਝ ਲਿਖਿਆ। ਸਤਾਰਾਂ ਸੌ ਅੱਸੀ ਦੇ ਵਿੱਚ ਐਂਟੀ ਰੋਮਾਨੀ ਕਾਨੂੰਨ ਖਤਮ ਕੀਤੇ ਗਏ। ਰੋਮਾਨੀ ਜਿਪਸੀਆਂ ਦਾ ਯੂਕੇ ਦੇ ਵਿੱਚ ਬਹੁਤਾ ਸਰਗਰਮ ਰਹਿਣ ਦਾ ਸਮਾਂ ਸੋਲਾਂ ਸੌ ਅੱਸੀ ਤੋਂ ਲੈ ਕੇ ਅਠਾਰਾਂ ਸੌ ਤੱਕ ਦਾ ਦੱਸਿਆ ਜਾਂਦਾ ਹੈ। ਸ਼ੁਰੂ ਦੇ ਵਿੱਚ ਜਿਪਸੀ ਪੈਦਲ ਹੀ ਚੱਲਦੇ ਸਨ। ਸਮਾਨ ਦੇ ਲਈ ਘੋੜਿਆਂ, ਬਲਦਾਂ ਵਾਲੇ ਛੋਟੇ ਗੱਡੇ ਹੁੰਦੇ ਸਨ। ਫਿਰ ਘੋੜਾ ਬੱਗੀਆਂ ਆ ਗਈਆਂ ਜੋ ਖੁੱਲ੍ਹੀਆਂ ਸਨ। ਉੱਨੀਵੀਂ ਸਦੀ ਦੇ ਵਿੱਚ ਵੈਗਨਾਂ ਬਣਨੀਆਂ ਸ਼ੁਰੂ ਹੋ ਗਈਆਂ। ਇਹਨਾਂ ਦੇ ਵਿੱਚੋਂ ਕੁਝ ਚਮਕ ਦਮਕ ਵਾਲੀਆਂ ਵੈਗਨਾਂ ਵੀ ਹੁੰਦੀਆਂ ਸਨ, ਜਿਨ੍ਹਾਂ ਨੂੰ ਵਾਰਡੋਜ਼ ਕਹਿੰਦੇ ਨੇ। ਟੈਲੀਵਿਜ਼ਨ ਦੇ programme My Big Fat Gypsy Wedding ਦੀ ਬਹੁਤ ਆਲੋਚਨਾ ਹੋ ਰਹੀ ਹੈ ਕਿ ਲੰਦਨ ਦੇ ਜਿਪਸੀਆਂ ਜਿਪਸੀਆਂ ਦੇ ਅਸਲ ਜੀਵਨ ਨੂੰ ਨਹੀਂ ਦਿਖਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਜਿਪਸੀਆਂ ਦੇ ਜੀਵਨ ਦੇ ਅਮੀਰ ਪੱਖ, ਮਹਿੰਗੀਆਂ ਕਾਰਾਂ, ਕੱਪੜੇ ਆਦਿ ਜਾਂ ਫਿਰ ਕੁਝ ਨਾ ਜਿਹੜਾ ਨਾ ਪੱਖੀ ਗੱਲਾਂ ਹੀ ਦਿਖਾਈਆਂ ਗਈਆਂ। ਲੰਦਨ ਦੇ ਜਿਪਸੀ ਹੀ ਨਹੀਂ, ਯੂਕੇ ਭਰ ਦੇ ਜਿਪਸੀਆਂ ਦਾ ਜੀਵਨ ਬਹੁਤ ਹੇਠਲੀ ਪੱਧਰ ਦਾ ਹੈ। ਇਹਦੇ ਬਾਰੇ ਇਹ ਆਪਣੀਆਂ ਵੈਬਸਾਈਟ ਦੇ ਉੱਤੇ ਸ਼ਿਕਾਇਤਾਂ ਕਰਦੇ ਰਹਿੰਦੇ ਨੇ। ਇਹਨਾਂ ਦੇ ਜੀਵਨ ਉੱਪਰ ਹੋਰ ਵੀ ਬਹੁਤ ਸਾਰੀਆਂ ਫਿਲਮਾਂ, ਡਾਕੂਮੈਂਟਰੀਜ਼, ਹੋਰ ਟੀਵੀ ਪ੍ਰੋਗਰਾਮ ਤੇ ਕਿਤਾਬਾਂ ਆਦਿ ਉਪਲਬਧ ਨੇ। YouTube ਦੇ ਉੱਤੇ, Google ਉੱਪਰ ਇਹਨਾਂ ਬਾਰੇ ਬਹੁਤ ਕੁਝ ਪੜ੍ਹਨ ਦੇਖਣ ਨੂੰ ਮਿਲਦਾ ਹੈ। ਭਾਵੇਂ ਅਜਿਹੇ ਜੀਵਨ ਨੂੰ ਚੁਣਨ ਦੇ ਵਿੱਚ ਇਹਨਾਂ ਦੀ ਜੀਵਨ ਸ਼ੈਲੀ ਦਾ ਵੀ ਹੱਥ ਹੈ, ਪਰ ਫਿਰ ਵੀ ਸਰਕਾਰਾਂ ਦਾ ਕੰਮ ਇਹਨਾਂ ਦੇ ਜੀਵਨ ਪੱਧਰ ਨੂੰ ਉੱਪਰ ਚੁੱਕਣਾ ਹੁੰਦਾ ਹੈ, ਜਿੱਥੇ ਉਹ ਫੇਲ ਨੇ। ਸਮਾਜ ਦੇ ਵਿੱਚ ਇਹਨਾਂ ਨੂੰ ਪੂਰੀ ਤਰ੍ਹਾਂ ਅਪਣਾਇਆ ਨਹੀਂ ਜਾ ਰਿਹਾ। ਲੋਕ ਇਹਨਾਂ ਦੇ ਜਿਊਣ ਢੰਗ ਨੂੰ ਖਤਰਾ ਸਮਝਦੇ ਇਹਨਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੇ ਹੈ। ਵੈਸੇ ਰੋਮਾਨੀਕਲਜ਼ ਨੂੰ ਟਰੈਵਲਰਜ਼ ਨਾਲੋਂ ਸ਼ਰੀਫ ਸਮਝਿਆ ਜਾਂਦਾ ਹੈ। ਅੱਜ ਵੀ ਕਈ ਪੱਬਾਂ ਦੇ ਬਾਹਰ ਲਿਖ ਕੇ ਲਾਇਆ ਮਿਲਦਾ ਹੈ, ਟਰੈਵਲਰਸ ਨਾਟ ਅਲਾਊਡ, ਭਾਵ ਬਹੁਤ ਸਾਰੇ ਪੱਬਾਂ ਦੇ ਵਿੱਚ ਇਹਨਾਂ ਦਾ ਦਾਖਲਾ ਬੰਦ ਹੈ। ਲੰਦਨ ਦੇ ਵਿੱਚ ਜਿਪਸੀਆਂ ਦੇ ਕਈ ਕੈਂਪ ਨੇ। ਕੁਝ ਜਗ੍ਹਾਵਾਂ ਸਰਕਾਰ ਨੇ ਕੈਂਪ ਦੇ ਲਈ ਦਿੱਤੀਆਂ ਹੈ ਤੇ ਕੁਝ ਉੱਪਰ ਇਹ ਕਬਜ਼ਾ ਵੀ ਕਰ ਲੈਂਦੇ ਹੈ। ਇਹਨਾਂ ਕੈਂਪਾਂ ਦੇ ਵਿੱਚ ਲੋਕ ਆਉਂਦੇ ਜਾਂਦੇ ਰਹਿੰਦੇ ਹੈ। ਵੈਂਬਲੀ ਵੈਂਬਲੀ ਵਾਲੇ ਕੈਂਪ ਦੇ ਵਿੱਚ ਮੈਨੂੰ ਕਈ ਵਾਰ ਜਾਣ ਦਾ ਮੌਕਾ ਮਿਲਿਆ। ਕੁਝ ਦੇਰ ਮੈਂ ਚੈਰਿਟੀ ਬੱਸ ਵੀ ਚਲਾਈ ਹੈ, ਜੋ ਜਿਪਸੀ ਬੱਚਿਆਂ ਨੂੰ ਘਰਾਂ ਤੋਂ ਚੁੱਕ ਕੇ ਸਕੂਲ ਲੈ ਜਾਂਦੀ ਸੀ ਤੇ ਸਕੂਲ ਖਤਮ ਹੋਣ ਤੇ ਉਹਨਾਂ ਨੂੰ ਘਰ ਛੱਡਦੀ ਸੀ। ਇਸ ਕੈਂਪ ਦੇ ਵਿੱਚ ਕੁਝ ਸਥਾਈ ਘਰ ਵੀ ਸਨ ਤੇ ਕੁਝ ਕੈਰਾਵਾਨ ਦੇ ਵਿੱਚ ਵੀ। ਜੋ ਸਥਾਈ ਘਰ ਸਨ ਉਹ ਆਮ ਘਰਾਂ ਵਾਂਗ ਨਹੀਂ ਹਨ, ਸਗੋਂ ਇਹ ਸਿੱਧੇ ਅਣਘੜਤ ਜਿਹੜੀਆਂ ਇੱਟਾਂ ਲਾ ਕੇ ਬਣਾਏ ਗਏ ਨੇ, ਬਿਨਾਂ ਕਿਸੇ ਹੈਲਥ ਸੇਫਟੀ ਦਾ ਧਿਆਨ ਰੱਖਿਆ। ਸਰਦੀਆਂ ਦੇ ਵਿੱਚ ਇਹਨਾਂ ਘਰਾਂ ਨੂੰ ਗਰਮਾਉਣ ਦਾ ਜਾਣੀ ਕਿ ਹੀਟ ਦਾ ਜਿਹੜਾ ਪ੍ਰਬੰਧ ਹੈ, ਕੋਈ ਸਥਾਈ ਸਾਧਨ ਨਹੀਂ ਹੈ। ਗੁਸਲਖਾਨੇ ਤੇ ਪੈਖਾਨੇ ਵੀ ਨਾਂ ਦੇ ਹੀ ਹਨ, ਜੋ ਗਿਣਤੀ ਦੇ ਮੁਤਾਬਕ ਬਹੁਤ ਥੋੜ੍ਹੇ ਨੇ। ਸਭ ਤੋਂ ਵੱਧ ਦੁੱਖ ਦੀ ਗੱਲ ਇਹ ਹੈ ਕਿ ਇਹਨਾਂ ਦੇ ਬੱਚੇ ਨਹੀਂ ਪੜ੍ਹਦੇ ਹੈ। ਲੰਦਨ ਜਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਜਿਪਸੀ ਬੱਚਿਆਂ ਨੂੰ ਤਾਂ ਸਰਕਾਰ ਪੜ੍ਹਾਉਣ ਦੀ ਨਿਸਫਲ ਜਿਹੀ ਕੋਸ਼ਿਸ਼ ਕਰਦੀ ਹੈ, ਪਰ ਸ਼ਹਿਰਾਂ ਤੋਂ ਦੂਰ ਰਹਿੰਦੇ ਬੱਚੇ ਬਿਲਕੁਲ ਅਨਪੜ੍ਹ ਰਹਿ ਜਾਂਦੇ ਹੈ ਤੇ ਅਨਪੜ੍ਹ ਰਹਿ ਜਾਂਦੇ ਹੈ ਸੈਂਕੜਿਆਂ ਦੀ ਗਿਣਤੀ ਦੇ ਵਿੱਚ। ਇੱਕੀਵੀਂ ਸਦੀ ਦੇ ਵਿੱਚ ਇੱਕੀਵੀਂ ਸਦੀ ਦੇ ਵਿੱਚ ਵੀ ਤੁਹਾਨੂੰ ਪੰਦਰਾਂ ਸੋਲਾਂ ਦੇ ਬੱਚੇ ਕੋਰੇ ਅਨਪੜ੍ਹ ਮਿਲ ਜਾਣਗੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮਿਲਦੇ ਹੈ। ਜਿਹੜੇ ਬੱਚਿਆਂ ਨੂੰ ਸਕੂਲੇ ਜ਼ਬਰਦਸਤੀ ਲੈ ਜਾਇਆ ਜਾਂਦਾ ਹੈ, ਉਹਨਾਂ ਦਾ ਪੜ੍ਹਾਈ ਦੇ ਵਿੱਚ ਕੋਈ ਮਨ ਨਹੀਂ ਹੁੰਦਾ। ਵੈਸੇ ਇਹਨਾਂ ਦੇ ਵਿੱਚੋਂ ਕੁਝ ਬੱਚੇ ਬਹੁਤ ਜ਼ਹੀਨ ਹੁੰਦੇ ਨੇ। ਇਹਨਾਂ ਦਾ ਮੰਨਣਾ ਹੈ ਕਿ ਇਹਨਾਂ ਨੇ ਵੱਡੇ ਹੋ ਕੇ ਕੋਈ ਪੜ੍ਹਾਈ ਵਾਲਾ ਕੰਮ ਨਹੀਂ ਕਰਨਾ ਹੁੰਦਾ, ਇਹਨਾਂ ਨੇ ਆਪਣੇ ਵਡੇਰਿਆਂ ਤੋਂ ਕੋਈ ਕਾਰੀਗਰੀ ਸਿੱਖ ਹੀ ਲੈਣੀ ਹੁੰਦੀ ਹੈ। ਹਰ ਜਿਪਸੀ ਕਿਸੇ ਨਾ ਕਿਸੇ ਕੰਮ ਦੇ ਵਿੱਚ ਮਾਹਰ ਜ਼ਰੂਰ ਹੁੰਦਾ ਹੈ। ਆਮ ਤੌਰ ਦੇ ਉੱਤੇ ਜਿਪਸੀ ਕਾਰ ਮਕੈਨਿਕ, ਖੇਤਾਂ ਦੇ ਵਿੱਚ ਕੰਮਕਾਰ, ਮੇਲਿਆਂ ਦੇ ਵਿੱਚ ਕਲਾਕਾਰੀ ਦਿਖਾਉਣੀ, ਕਿਸਮਤ ਦੇਖਣੀ, ਸਕਰੈਪ ਖਰੀਦਣਾ, ਵੇਚਣਾ, ਘੋੜੇ ਕਿਰਾਏ ਦੇ ਉੱਤੇ ਦੇਣ ਵਰਗੇ ਕੰਮ ਕਰਦੇ ਹੈ। ਜਿਪਸੀਆਂ ਦੀਆਂ ਕਈ ਸੁਸਾਇਟੀਆਂ ਮੇਲੇ ਵੀ ਲਾਉਂਦੀਆਂ ਨੇ। ਬਹੁਤੀ ਵਾਰ ਪੁਲਿਸ ਅਜਿਹੇ ਮੇਲਿਆਂ ਉੱਪਰ ਗਹਿਰੀ ਨਜ਼ਰ ਰੱਖਦੀ ਹੈ ਕਿ ਕੋਈ ਗਲਤ ਕੰਮ ਨਾ ਹੋਵੇ। ਜਿਹੜੇ ਜਿਪਸੀ ਇੱਕ ਥਾਂ ਤੋਂ ਦੂਜੀ ਥਾਂ ਇਹ ਸਫ਼ਰ ਕਰਦੇ ਨੇ, ਉਹ ਵੀ ਕੰਮਾਂ ਕਾਰਾਂ ਜਾਂ ਇਹਨਾਂ ਮੇਲਿਆਂ ਦੇ ਹਿਸਾਬ ਦੇ ਨਾਲ ਰੂਟ ਬਣਾਉਂਦੇ ਨੇ। ਰਾਹ ਦੇ ਵਿੱਚ ਜਿੱਥੇ ਜਿੱਥੇ ਇਹ ਕਿਆਮ ਜਿੱਥੇ ਜਿੱਥੇ ਵੀ ਇਹ ਕਿਆਮ ਕਰਦੇ ਜਾਂਦੇ ਹੈ, ਉਹ ਜਗ੍ਹਾ ਨੂੰ ਐਚਿੰਗ ਟੈਨ ਆਖਦੇ ਨੇ। ਕਈ ਵਾਰ ਲੋਕ ਇਹਨਾਂ ਬਾਰੇ ਜਾਣਨ ਦੇ ਲਈ ਜਾਂ ਇਹਨਾਂ ਬਾਰੇ ਫਿਲਮ ਬਣਾਉਣ ਜਾਂ ਕਿਤਾਬ ਲਿਖਣ ਦੇ ਲਈ ਇਹਨਾਂ ਦੇ ਨਾਲ ਸਫ਼ਰ ਦੇ ਉੱਤੇ ਵੀ ਨਿਕਲ ਪੈਂਦੇ ਨੇ। ਵੈਸੇ ਦੁਨੀਆ ਦੇ ਨਾਲ ਜਿਪਸੀ ਵੀ ਬਦਲ ਰਹੇ ਨੇ। ਅੱਜ ਸੱਠ ਫੀਸਦ ਜਿਪਸੀ ਇੱਟਾਂ ਦੇ ਬਣੇ ਘਰਾਂ ਦੇ ਵਿੱਚ ਵਸਦੇ ਹੈ। ਰਸਮੀ ਟੈਂਟਾਂ, ਕੈਰਾਵਾਨਾਂ, ਟਰੈ ਟ੍ਰੇਲਰਾਂ ਆਦਿ ਦੇ ਵਿੱਚ ਹੁਣ ਚਾਲੀ ਫੀਸਦ ਲੋਕ ਰਹਿੰਦੇ ਨੇ। ਦੋ ਹਜ਼ਾਰ ਅੱਠ ਦੇ ਵਿੱਚ ਰਜਿਸਟ੍ਰੇਸ਼ਨ ਵਾਲੇ ਮਹਿਕਮੇ ਕੋਲ ਤੇਰਾਂ ਹਜ਼ਾਰ ਤਿੰਨ ਸੌ ਛਿਆਸੀ ਕੈਰਾਵਾਨ ਜਿਪਸੀਆਂ ਦੀਆਂ ਰਜਿਸਟਰ ਨੇ। ਵੈਸੇ ਤਾਂ ਇਹਨਾਂ ਕੈਰਾਵਾਨਾਂ ਨੂੰ ਖੜ੍ਹੀਆਂ ਕਰਨ ਦੇ ਲਈ ਕਾਨੂੰਨੀ ਜਗ੍ਹਾ ਹੁੰਦੀ ਹੈ ਤੇ ਲੋਕ ਕੌਂਸਲ ਟੈਕਸ ਵੀ ਦਿੰਦੇ ਨੇ, ਪਰ ਫਿਰ ਵੀ ਦਸ ਕੁ ਪਰਸੈਂਟ ਲੋਕ ਗੈਰ ਕਾਨੂੰਨੀ ਜਗ੍ਹਾਵਾਂ ਮੱਲ ਕੇ ਕੈਰਾਵਾਨਾਂ ਦੇ ਉੱਤੇ ਹੋਰ ਵਾਹਨ ਖੜ੍ਹੇ ਕਰਦੇ ਹੈ। ਕੈਰਾਵਾਨ ਦੋਸਤੋ ਉਹਨੂੰ ਕਹਿੰਦੇ ਆ ਜਿਹੜਾ ਪਿੱਛੇ ਟਰਾਲੀ ਹੁੰਦੀ ਹੈ ਜਾਂ ਉਹਦੇ ਵਿੱਚ ਘਰ ਪਾਇਆ ਹੁੰਦਾ ਹੈ, ਉਹਦੀ ਗੱਲ ਹੈ।
ਤੇ ਸਾਰਾ ਕੁਝ ਉਹਦੇ ਵਿੱਚ ਛੋਟਾ ਜਿਹਾ ਕਿਚਨ, ਬਾਥਰੂਮ ਨਹਾਉਣ ਦੇ ਲਈ ਤੇ ਸੌਣ ਦੇ ਲਈ ਵੱਡਾ ਬੈੱਡ ਹੁੰਦਾ ਹੈ ਤੇ ਨਾਲ ਸੋਫਾ ਵਗੈਰਾ, ਛੋਟਾ ਜਿਹਾ ਟੇਬਲ ਖਾਣ ਪੀਣ ਦੇ ਲਈ ਜਿਹੜਾ ਲੱਗਿਆ ਹੁੰਦਾ ਹੈ। ਵੈਸੇ ਤਾਂ ਇਹਨਾਂ ਕੈਰਾਵਾਨਾਂ ਨੂੰ ਖੜ੍ਹੀਆਂ ਕਰਨ ਦੇ ਲਈ ਕਾਨੂੰਨੀ ਜਗ੍ਹਾ ਹੁੰਦੀ ਹੈ ਤੇ ਇਹ ਲੋਕ ਕੌਂਸਲ ਟੈਕਸ ਵੀ ਦਿੰਦੇ ਨੇ, ਪਰ ਫਿਰ ਵੀ ਦਸ ਕੁ ਜਿਹੜਾ ਪਰਸੈਂਟ ਲੋਕ ਗੈਰ ਕਾਨੂੰਨੀ ਜਗ੍ਹਾਵਾਂ ਮੱਲ ਕੇ ਕੈਰਾਵਾਨਾਂ ਦੇ ਉੱਤੇ ਹੋਰ ਵਾਹਨ ਖੜ੍ਹੇ ਕਰਦੇ ਨੇ, ਜਿਹਦੇ ਕਰਕੇ ਇਹਨਾਂ ਦਾ ਪੁਲਿਸ ਦੇ ਨਾਲ ਪੰਗਾ ਪਿਆ ਰਹਿੰਦਾ ਹੈ। ਉੱਨੀ ਸੌ ਅਠਾਹਠ ਦੇ ਵਿੱਚ ਬ੍ਰਿਟਿਸ਼ ਕੈਰਾਵੈਨ ਸਾਈਟ ਐਕਟ ਬਣਿਆ ਸੀ, ਜਿਸ ਦੇ ਮੁਤਾਬਕ ਇੱਕ ਸਾਈਟ ਜਾਂ ਕੈਂਪ ਦੇ ਵਿੱਚ ਤੁਸੀਂ ਇੱਕ ਹੱਦ ਤੱਕ ਵਾਹਨ ਹੀ ਖੜ੍ਹੇ ਕਰ ਸਕਦੇ ਹੋ। ਜਿਹੜੇ ਵਾਹਨਾਂ ਨੂੰ ਕੈਂਪਾਂ ਦੇ ਵਿੱਚ ਖੜ੍ਹਾਉਣਾ ਰੋਕਿਆ ਗਿਆ, ਉਹ ਸਾਰੇ ਗੈਰ ਕਾਨੂੰਨੀ ਜ਼ਦ ਦੇ ਵਿੱਚ ਆ ਗਏ। ਅਜਿਹੇ ਲੋਕਾਂ ਨੂੰ ਨਵੀਂ ਜਗ੍ਹਾ ਲੱਭ ਕੇ ਕੈਂਪ ਬਣਾਉਣੇ ਪੈਂਦੇ ਨੇ। ਦੋ ਕੁ ਦਹਾਕੇ ਪਹਿਲਾਂ ਲੰਦਨ ਦੇ ਵਿੱਚ ਡੇਲ ਫਾਰਮ ਨਾਂ ਦੀ ਇੱਕ ਜਗ੍ਹਾ ਬਹੁਤ ਖਬਰਾਂ ਦੇ ਵਿੱਚ ਰਹੀ ਹੈ, ਜਿੱਥੇ ਜਿਪਸੀਆਂ ਦਾ ਕੈਂਪ ਸੀ ਤੇ ਸਰਕਾਰ ਨੇ ਪੁਲਿਸ ਦੀ ਮਦਦ ਦੇ ਨਾਲ ਖਦੇੜਿਆ ਸੀ, ਜਿਸ ਦੇ ਵਿੱਚ ਕਈ ਦਰਦਨਾਕ ਲੋਕ ਜ਼ਖਮੀ ਹੋਏ। ਸੇਲਜ਼ਬਰੀ ਦੇ ਵਿੱਚ ਮਸ਼ਹੂਰ ਇਤਿਹਾਸਕ ਜਗ੍ਹਾ ਹੈ ਸਟੋਨਹੈਂਜ, ਉੱਪਰ ਵੀ ਇਹ ਕਈ ਵਾਰ ਆਪਣਾ ਹੱਕ ਜਤਾ ਚੁੱਕੇ ਨੇ ਤੇ ਪੁਲਿਸ ਦੇ ਨਾਲ ਖੂਨੀ ਟੱਕਰਾਂ ਲੈ ਚੁੱਕੇ ਨੇ। ਲੰਦਨ ਦੇ ਜਿਪਸੀ ਨਸਲਵਾਦ ਦਾ ਬਹੁਤ ਸ਼ਿਕਾਰ ਹੁੰਦੇ ਆ। ਇਹਨਾਂ ਦੇ ਵਿੱਚੋਂ ਬਹੁ ਗਿਣਤੀ ਦੇ ਰੰਗ ਭਾਵੇਂ ਗੋਰੇ ਨੇ, ਪਰ ਅੰਗਰੇਜ਼ ਇਹਨਾਂ ਨੂੰ ਕਾਲੇ ਜਾਂ ਏਸ਼ੀਆਨਾ ਦੇ ਨਾਲੋਂ ਵੀ ਘਟੀਆ ਸਮਝ ਕੇ ਵਰਤਾਓ ਕਰਦੇ ਹੈ। ਦੋ ਹਜ਼ਾਰ ਅੱਠ ਦੇ ਵਿੱਚ ਇਹਨਾਂ ਦੇ ਨਾਲ ਹੋਏ ਨਸਲੀ ਵਿਤਕਰੇ ਦੇ ਰਿਕਾਰਡ ਤੋੜ ਕੇਸ ਜਿਹੜੇ ਸਾਹਮਣੇ ਆਏ ਹੈ। ਇਹਨਾਂ ਦੇ ਨਾਲ ਨੌਕਰੀਆਂ, ਸਿਹਤ ਸੇਵਾਵਾਂ, ਕੌਂਸਲ ਦੇ ਘਰਾਂ ਆਦਿ ਦੇ ਵਿੱਚ ਬਹੁਤ ਫਰਕ ਕੀਤਾ ਜਾਂਦਾ ਹੈ। ਆਮ ਜੀਵਨ ਦੇ ਵਿੱਚ ਲੋਕ ਇਹਨਾਂ ਦੇ ਨਾਲ ਵਰਤਣਾ ਪਸੰਦ ਨਹੀਂ ਕਰਦੇ ਹੈ। ਇਹਨਾਂ ਦੇ ਗੁਆਂਢ ਦੇ ਵਿੱਚ ਵੀ ਰਹਿਣਾ ਨਹੀਂ ਚਾਹੁੰਦੇ। ਸਕੂਲਾਂ ਦੇ ਵਿੱਚ ਇਹਨਾਂ ਦੇ ਬੱਚਿਆਂ ਦੇ ਨਾਲ ਹੋਰ ਬੱਚੇ ਖੇਡ ਕੇ ਖੁਸ਼ ਨਹੀਂ ਹੁੰਦੇ। ਜਿਪਸੀਆਂ ਨੂੰ ਆਮ ਤੌਰ ਦੇ ਉੱਤੇ ਜਰਾਇਮ ਪੇਸ਼ਾ ਲੋਕ ਸਮਝਿਆ ਜਾਂਦਾ ਹੈ, ਜਦਕਿ ਇਹ ਗੱਲ ਸਹੀ ਨਹੀਂ ਹੈ। ਮੈਂ ਬਹੁਤ ਸਾਰੇ ਜਿਪਸੀਆਂ ਨੂੰ ਜਾਣਦਾ ਜੋ ਬਹੁਤ ਭਲੇ ਲੋਕ ਨੇ। ਇੱਕ ਹੋਰ ਅਜੀਬ ਤੱਥ ਦੇਖਣ ਨੂੰ ਮਿਲਦੇ ਨੇ ਕਿ ਜੇਲ੍ਹਾਂ ਦੇ ਵਿੱਚ ਵੀ ਜਿਪਸੀਆਂ ਦੀ ਗਿਣਤੀ ਆਮ ਦੇ ਨਾਲੋਂ ਜ਼ਿਆਦਾ ਹੈ। ਇਹਨਾਂ ਦੀ ਆਬਾਦੀ ਦਾ ਪੰਜ ਫੀਸਦ, ਜਦਕਿ ਯੂਕੇ ਦੀਆਂ ਜੇਲ੍ਹਾਂ ਦੇ ਵਿੱਚ ਕੁੱਲ ਆਬਾਦੀ ਦਾ ਜ਼ੀਰੋ ਦਸ਼ਮਲਵ ਤੇਰਾਂ ਫੀਸਦ ਲੋਕ ਜੇਲ੍ਹਾਂ 'ਚ ਨੇ। ਵੈਸੇ ਜਿਪਸੀਆਂ ਦੇ ਵਿੱਚ ਬਹੁਤ ਸਾਰੇ ਮਸ਼ਹੂਰ ਵਿਅਕਤੀ ਹੋਏ ਨੇ, ਖਾਸ ਕਰਕੇ ਸੰਗੀਤਕਾਰ। ਗਾਉਣ ਵਜਾਉਣ ਦਾ ਇਹਨਾਂ ਨੂੰ ਬਹੁਤ ਸ਼ੌਂਕ ਹੈ, ਸਾ ਮੈਨੂੰ ਵੀ ਪਤਾ ਇੱਥੇ ਫਿਨਲੈਂਡ ਦੇ ਵਿੱਚ ਇੱਕ ਸੀਗਾ ਜੀ ਇਹਨਾਂ ਦਾ, ਅਤੇ ਉਹ ਮਤਲਬ ਕਿ ਚਰਚ ਦੇ ਵਿੱਚ ਬਕਾਇਦਾ ਗਾਉਣ ਜਾਂਦਾ ਹੁੰਦਾ ਸੀ ਅਤੇ ਆਪਣਾ ਜਿਹੜਾ ਹਾਰਮੋਨੀਅਮ ਆ ਜਿਹੜਾ ਜਿਹੜਾ ਮੋਢਿਆਂ 'ਤੇ ਪਾ ਕੇ ਵਜਾਈਦਾ, ਉਹ ਬੜਾ ਬਹੁਤ ਟੈਲੈਂਟ ਹੈ ਇਹਨਾਂ ਦੇ ਵਿੱਚ ਗੀਤ ਸੰਗੀਤ ਦਾ, ਆਵਾਜ਼ ਬੜੀ ਇਹਨਾਂ ਦੀ ਕਹਿ ਸਕਦੇ ਹਾਂ, ਬੜੇ ਮਾਹਰ ਲੋਕ ਨੇ। Michael Caine, Charlie Chaplin, Pablo Picasso ਵਰਗੇ ਕਲਾਕਾਰਾਂ ਦਾ ਪਿਛੋਕੜ ਰੋਮਾਨੀ ਕਲਜ਼ ਦੇ ਨਾਲ ਹੀ ਜੁੜਦਾ ਮਿਲਦਾ ਹੈ। ਪੈਂਡੀ ਡੋਹੈਟੀ, ਮਾਰਗਾਰੇਟ ਬੈਰੀ ਤੇ ਬਾਕਸਰ ਫਰੈਂਚੀ ਬਰੈ ਫਰੈਂਚੀ ਬੈਰਟ ਵਰਗੇ ਹੋਰ ਬਹੁਤ ਸਾਰੇ ਪ੍ਰਸਿੱਧ ਲੋਕਾਂ ਦਾ ਪਿਛੋਕੜ ਜਿਹੜਾ ਹੈ ਟਰੈਵਲਰਸ ਦੇ ਨਾਲ ਹੈ। ਉੱਨੀ ਸੌ ਉਨਾਨਵੇਂ ਦੇ ਵਿੱਚ ਜਿਪਸੀਆਂ ਯਾਨੀ ਕਿ ਰੋਮਿਕਾ ਨੂੰ ਤੇ ਦੋ ਹਜ਼ਾਰ ਦੇ ਵਿੱਚ ਟਰੈਵਲਜ਼ ਨੂੰ ਘੱਟ ਗਿਣਤੀ ਦਾ ਰੁਤਬਾ ਮਿਲ ਗਿਆ ਸੀ ਦੋ ਹਜ਼ਾਰ ਦੇ ਵਿੱਚ। ਇਵੇਂ ਇਹਨਾਂ ਨੂੰ ਘੱਟ ਗਿਣਤੀ ਵਾਲੇ ਲੋਕਾਂ ਵਾਲੀਆਂ ਸਹੂਲਤਾਂ ਮਿਲਣ ਲੱਗ ਪਈਆਂ। ਇੱਕ ਹੋਰ ਵੀ ਫਰਕ ਪਿਆ ਹੈ ਕਿ ਇਸ ਦੇ ਲਈ ਜਿਪਸੀ ਲਿਖਦੇ ਸਮੇਂ ਤੁਹਾਨੂੰ ਜੀ ਜਿਹੜਾ ਹੈ ਕੈਪੀਟਲ ਤੇ ਟਰੈਵਲਰ ਦੇ ਵਿੱਚ ਜਿਹੜਾ ਲਿਖਦੇ ਸਮੇਂ ਟੀ ਜਿਹੜਾ ਹੈ ਕੈਪੀਟਲ ਪਾਉਣੀ ਹੋਏਗੀ। ਜੀ ਦੋਸਤੋ, ਇਹ ਸੀ ਜੀ ਗੱਲਬਾਤ ਸਾਡੇ ਤੇ ਇਹਨਾਂ ਮੁਲਕਾਂ ਦੇ ਪਿਛੋਕੜ ਦੀ, ਜਿਪਸੀਆਂ ਦੇ ਬਾਰੇ, ਰੋਮਾਨੀਆ ਦੇ ਬਾਰੇ। ਰੋਮੇਨੀਅਨ ਲੋਕ ਜਿਹੜੇ ਨੇ ਜੋ ਕਿ ਰਾਜਪੂਤਾਂ ਦੇ ਨਾਲ ਵਾਹ ਵਾਸਤਾ ਰੱਖਦੇ ਆ ਪਿਛੋਕੜ 'ਚ, ਤੇ ਲੰਦਨ ਦੇ ਜਿਪਸੀ Harjeet Atwal ਜੀ ਦੀ ਕਲਮ ਦੇ ਵਿੱਚੋਂ। ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ।